ਅੱਜ ਅਸੀਂ ਬਣਾਵਾਂਗੇ ਜੀ ਸ਼ਿਮਲਾ ਮਿਰਚ ਭਰ ਕੇ, ਜੋ ਕਿ ਅੱਜ ਤੁਹਾਨੂੰ ਦੱਸਿਆ ਜਾਵੇਗਾ ਸ਼ਿਮਲਾ ਮਿਰਚ ਕਿੱਦਾਂ ਬਣਾਈ ਜਾਂਦੀ ਹੈ। ਆਹ ਆਪਾਂ ਜੋ ਕਿ ਗੰਢੇ ਕੱਟ ਕੇ ਰੱਖ ਲਿਆ, ਵਿੱਚ ਹੀ ਮਿਰਚਾਂ ਤੇ ਵਿੱਚ ਹੀ ਲਸਣ, ਆਪਾਂ ਲਸਣ ਛਿੱਲ ਕੇ ਰੱਖ ਲਿੱਤਾ ਗਿਆ। ਹੁਣ ਇਹਨੂੰ ਆਪਾਂ ਗ੍ਰਾਈਂਡ ਕਰ ਲਾਂਗੇ ਮਿਕਸੀ 'ਚ, ਠੀਕ ਹੈ ਜੀ। ਗ੍ਰਾਈਂਡ ਕਰਨ ਤੋਂ ਬਾਅਦ ਫਿਰ ਇਹਦਾ ਮਸਾਲਾ ਬਣ ਜਾਏਗਾ। ਹੁਣ ਜੋ ਕਿ ਆਪਾਂ ਸਾਰੇ ਨੇ ਇਹਨਾਂ ਨੂੰ ਗ੍ਰਾਈਂਡ ਕਰ ਲੈਂਦੇ ਹਾਂ, ਵਿੱਚੇ ਪਿਆਜ਼ ਪਾ ਕੇ, ਵਿੱਚੇ ਮਿਰਚ ਪਾ ਕੇ ਤੇ ਵਿੱਚੇ ਹੀ ਲਸਣ, ਇਹਨਾਂ ਸਾਰਿਆਂ ਨੂੰ ਹੁਣ ਆਪਾਂ ਗ੍ਰਾਈਂਡ ਕਰ ਲਵਾਂਗੇ, ਠੀਕ ਹੈ ਜੀ। ਹੁਣ ਜੋ ਕਿ ਆਪਣਾ ਮਸਾਲਾ ਬਣ ਕੇ ਤਿਆਰ ਹੋ ਚੁੱਕਿਆ ਜੀ, ਸਾਰਾ ਮਿਕਸ। ਹੁਣ ਇਹਨੂੰ ਆਪਾਂ ਨਾ ਕਿਸੇ ਜੋ ਕਿ ਭਾਂਡੇ 'ਚ ਕੱਢ ਦੇਵਾਂਗੇ। ਹੁਣ ਜਿਹੜਾ ਮਸਾਲਾ ਹੈ ਜੋ ਕਿ ਆਪਾਂ ਇੱਕ ਡੂੰਘੇ 'ਚ ਪਾ ਲਵਾਂਗੇ ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਮਸਾਲੇ ਜੀ। ਆਹ ਆਪਾਂ ਪਾਵਾਂਗੇ ਜੀ ਹਲਦੀ, ਮਸਾਲਾ ਪਾਵਾਂਗੇ ਆਪਾਂ, ਅੱਧਾ ਚਮਚਾ ਮਸਾਲਾ ਪਾਇਆ ਹੈ। ਤੇ ਆਹ ਆਪਾਂ ਹਲਦੀ ਪਾਈ ਹੈ, ਇਹ ਵੀ ਅੱਧਾ ਚਮਚਾ ਪਾਇਆ ਹੈ। ਤੇ ਹੁਣ ਅੱਧਾ ਚਮਚਾ, ਇੱਕ ਚਮਚਾ ਹੀ ਆਪਾਂ ਜੋ ਕਿ ਲੂਣ ਦਾ ਪਾ ਲਾਂਗੇ।
2 ਚਮਚੇ।
2 ਚਮਚੇ ਆਪਾਂ ਲੂਣ ਦੇ ਪਾ ਦਿੱਤੇ ਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜੋ ਕਿ ਮਿਕਸ ਕਰ ਦੇਣਾ। ਹੁਣ ਜੋ ਕਿ ਮਸਾਲਾ ਜੋ ਕਿ ਬਣ ਕੇ ਤਿਆਰ ਹੋ ਚੁੱਕਿਆ। ਹੁਣ ਆਪਾਂ ਜੋ ਕਿ ਭਰੀ ਸ਼ਿਮਲਾ ਮਿਰਚ ਵਿੱਚ ਪਾਉਣਾ। ਹੁਣ ਆਪਾਂ ਸਾਰੇ ਜੋ ਕਿ ਸ਼ਿਮਲਾ ਮਿਰਚ ਭਰ ਦਾਂਗੇ ਇਹਦੇ ਨਾਲ, ਮਸਾਲੇ ਨਾਲ। ਇਹ ਹੁਣ ਸਾਰੀਆਂ ਸ਼ਿਮਲਾ ਮਿਰਚ ਭਰੀਆਂ ਗਈਆਂ ਤੇ ਹੁਣ ਇੱਕ ਸਾਈਡ ਆਪਾਂ ਕੜਾਹੀ ਵਿੱਚ ਤੇਲ ਗਰਮ ਕਰ ਲਵਾਂਗੇ, ਠੀਕ ਹੈ ਜੀ। ਤੇਲ ਗਰਮ ਹੋ ਚੁੱਕਿਆ ਜੀ, ਹੁਣ ਆਪਾਂ ਇਹਦੇ 'ਚ ਸ਼ਿਮਲਾ ਮਿਰਚ ਪਾਵਾਂਗੇ। ਹੌਲੀ ਹੌਲੀ ਕਰਕੇ ਜੋ ਕਿ ਆਪਾਂ ਸਾਰੀ ਸ਼ਿਮਲਾ ਮਿਰਚ ਪਾ ਦੇਵਾਂਗੇ। ਕੁਝ ਟਾਈਮ ਬਾਅਦ ਫਿਰ ਆਪਾਂ ਨੂੰ ਹੁਣ ਇਹਨਾਂ ਨੂੰ ਪਲਟਾਵਾਂਗੇ। ਹੁਣ ਜੋ ਕਿ ਸ਼ਿਮਲਾ ਮਿਰਚ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ ਜੀ, ਤੁਸੀਂ ਵੇਖ ਸਕਦੇ ਹੋ। ਠੀਕ ਹੈ ਜੀ। ਲਓ ਜੀ, ਇਹ ਆਪਣੀ ਹੋ ਗਈ ਬਣ ਕੇ ਤਿਆਰ। ਹੁਣ ਆਪਾਂ ਗੈਸ ਨੂੰ ਕਰ ਦਿੰਦੇ ਹਾਂ ਜੀ ਬੰਦ, ਠੀਕ ਹੈ ਜੀ।